ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੀਆਂ ਹਦਾਇਤਾਂ ਅਨੁਸਾਰ ਸ਼ਹੀਦ ਹੋਏ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਯਾਦ ਕਰਦੇ ਹੋਏ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਦੇ ਚਲਦੇ ਸ਼ਹੀਦ ਜਸਬੀਰ ਸਿੰਘ ਦੇ ਸਰਕਾਰੀ ਸਕੂਲ ਚਮਿਆਰੀ, ਜਿੱਥੇ ਉਹਨਾਂ ਨੇ ਪੜ੍ਹਾਈ ਕੀਤੀ ਸੀ, ਉਸ ਸਕੂਲ 'ਚ ਪੰਜਾਬ ਪੁਲਿਸ ਦੇ ਇੰਸਪੈਕਟਰ ਅਮਰ ਪ੍ਰਤਾਪ ਸਿੰਘ ਉਹਨਾਂ ਦੀ ਟੀਮ ਸਮੇਤ ਸਕੂਲ ਦੇ ਬੱਚਿਆਂ ਵੱਲੋਂ ਸ਼ਹੀਦ ਜਸਬੀਰ ਸਿੰਘ ਨੂੰ ਸ਼ਰਧਾਂਜਲੀ ਭੇਟ ਕੀਤੀ ਅਤੇ ਡਿਊਟੀ ਦੌਰਾਨ ਆਤੰਕਵਾਦੀਆਂ ਨਾਲ ਲੋਹਾ ਲੈਂਦੇ ਸ਼ਹੀਦ ਹੋਣ ਦੇ ਚਲਦੇ ਮਾਣ ਮਹਿਸੂਸ ਕਰਦੇ ਹੋਏ ਸਲੂਟ ਕੀਤੀ। ਇਸ ਮੌਕੇ ਵਿਸ਼ੇਸ਼ ਤੌਰ ਤੇ ਸ਼ਹੀਦ ਜਸਬੀਰ ਸਿੰਘ ਦੀ ਯਾਦ ਵਿੱਚ ਸਕੂਲ ਵਿੱਚ ਹੀ ਇੱਕ ਪੌਦਾ ਵੀ ਲਗਾਇਆ ਗਿਆ। ਉੱਥੇ ਹੀ ਵਿਸ਼ੇਸ਼ ਤੌਰ ਤੇ ਸਕੂਲ ਵਿੱਚ ਬੱਚਿਆਂ ਦੇ ਡਰਾਇੰਗ ਮੁਕਾਬਲੇ ਵੀ ਕਰਵਾਏ ਗਏ। ਇਸ ਮੌਕੇ ਪੰਜਾਬ ਪੁਲਿਸ ਦੇ ਇੰਸਪੈਕਟਰ ਅਮਰ ਪ੍ਰਤਾਪ ਸਿੰਘ ਨੇ ਕਿਹਾ ਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੀਆਂ ਹਦਾਇਤਾਂ ਦੇ ਅਨੁਸਾਰ ਪੰਜਾਬ ਪੁਲਿਸ ਦੇ ਸ਼ਹੀਦ ਹੋਏ ਜਵਾਨਾਂ ਨੂੰ ਯਾਦ ਕਰਦੇ ਹੋਏ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ।
ਇੰਸਪੈਕਟਰ ਸਤਨਾਮ ਸਿੰਘ।
ਕੀ ਲੱਗਦੇ ਸੀ ਤੁਹਾਡੇ?
ਇਹ ਮੇਰੇ ਛੋਟੇ ਬ੍ਰਦਰ ਨੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਸਰਕਾਰ ਦੇ ਕੋਲ?
ਮੈਂ ਆਪਣੇ ਪਹਿਲੇ ਤੋਂ ਸਭ ਤੋਂ ਪਹਿਲਾਂ ਮੇਰੇ ਤੋਂ ਅੰਮ੍ਰਿਤਸਰ ਤੋਂ ਇੰਸਪੈਕਟਰ ਅਮਰ ਪ੍ਰਤਾਪ ਸਿੰਘ ਆਏ ਨੇ ਔਰ ਸਾਥ ਉਹਨਾਂ ਦੇ ਏਐਸਆਈ ਸਾਹਿਬ ਆਏ, ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਨਾ ਚਾਹਾਂਗਾ।
ਅਮਰ ਪ੍ਰਤਾਪ।
ਬਾਕੀ ਪ੍ਰਿੰਸੀਪਲ ਸਾਹਿਬ ਪੰਜਾਬੀ ਸਕੂਲ, ਬਾਕੀ ਪੂਰੇ ਸਟਾਫ ਦਾ ਮੈਂ ਸ਼ੁਕਰੀਆ ਅਦਾ ਕਰਨਾ, ਜਿਨ੍ਹਾਂ ਨੇ ਮਿਲ ਜੁਲ ਕੇ ਮੇਰੇ ਛੋਟੇ ਬ੍ਰਦਰ ਦਾ ਸ਼ਹੀਦੀ ਦਿਵਸ ਬੜੇ ਸ਼ਰਧਾ ਪੂਰਵਕ ਮਨਾਇਆ। ਮੈਂ ਤਹਿ ਦਿਲੋਂ ਬਹੁਤ ਸ਼ੁਕਰਗੁਜ਼ਾਰ।
ਮਾਣ ਕਿੰਨਾ ਕੁ ਆਪਣੇ ਤੇ?
ਮਾਣ ਬਹੁਤ ਮਾਣ ਹੈ ਸਾਨੂੰ, ਹਾਲਾਂਕਿ ਦੁੱਖ ਬਹੁਤ ਹੀ ਉਹ ਟਾਈਮ ਜਦੋਂ ਸ਼ਹੀਦ ਹੋਏ ਸੀ, ਪਰ ਅੱਜ ਬੜੇ ਫਖਰ ਦੇ ਨਾਲ ਕਹਿ ਸਕਦੇ ਸਾਡਾ ਵੀਰ ਛੋਟਾ ਬ੍ਰਦਰ ਮੇਰਾ ਸ਼ਹੀਦ ਹੋਇਆ। ਪਰ ਮੈਂ ਬੱਚਿਆਂ ਨੂੰ ਅੱਗੇ ਸਕੂਲ ਦੇ ਬੱਚਿਆਂ ਨੂੰ ਕਹਿਣਾ ਚਾਹਾਂਗਾ ਕਿ ਇਸੇ ਹੀ ਤਰ੍ਹਾਂ ਉਹਨਾਂ ਤੋਂ ਸਿੱਖਿਆ ਵੀ ਲੈਣੀ ਹੈ, ਪੜ੍ਹਾਈ ਆਪਣੀ ਚੰਗੀ ਪੜ੍ਹਾਈ ਕਰਨ, ਅੱਗੇ ਪੜ੍ਹਾਈ ਕਰਕੇ ਜੋਬ ਕਰਨ।
ਮੇਰਾ ਨਾਮ ਜੀ ਇੰਸਪੈਕਟਰ ਅਮਰ ਪ੍ਰਤਾਪ ਸਿੰਘ ਹੈ ਜੀ। ਮੈਂ 9 ਬਟਾਲੀਅਨ ਚ ਬਤੌਰ ਆਰਆਈ ਲੱਗਾ ਹੋਇਆ। ਮਾਨਯੋਗ Director General of Police Shri Gaurav Yadav ji ਅਤੇ ਸਾਡੇ ਕਮਾਂਡਰ ਸਾਹਿਬ ਸ਼੍ਰੀ ਬਲਜੀਤ ਸਿੰਘ ਢਿੱਲੋਂ, ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ 21 ਅਕਤੂਬਰ ਤੋਂ ਲੈ ਕੇ ਤੇ 31 ਅਕਤੂਬਰ ਤੱਕ ਜਿਹੜੇ ਪੰਜਾਬ ਪੁਲਿਸ ਦੇ EMPLOYEES ਨੇ, ਜਿਹੜੇ ਸ਼ਹੀਦ ਹੋ ਚੁੱਕੇ ਨੇ, ਉਹਨਾਂ ਦੀ ਯਾਦ ਵਿੱਚ ਸਮਾਗਮ ਮਨਾਏ ਜਾ ਰਹੇ ਨੇ, ਜੋ ਅੱਜ ਅਸੀਂ ਜਸਬੀਰ ਸਿੰਘ ਉਹਨਾਂ ਦੇ ਸਕੂਲ ਚਮਿਆਰੀ ਵਿਖੇ ਪਹੁੰਚੇ ਹਾਂ, ਜਿੱਥੇ ਅਸੀਂ ਫਲਦਾਰ ਬੂਟੇ ਤੇ ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਂਟ ਕੀਤੇ ਨੇ ਤੇ ਅਸੀਂ ਬੱਚਿਆਂ ਨੂੰ ਇਹ ਸਮਝਾਇਆ ਵੀ ਕਿ ਵਧੀਆ ਪੜ੍ਹਾਈ ਕਰਕੇ ਡਿਫੈਂਸ ਫੋਰਸ ਵਿੱਚ ਜਾਣ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ, ਜਿੱਦਾਂ ਜਸਬੀਰ ਸਿੰਘ ਉਹਨਾਂ ਨੇ ਕੀਤਾ।
ਕਿੰਨਾ ਕੁ ਮਾਣ ਹੈ ਅਜਿਹੇ ਜਵਾਨਾਂ ਦੇ ਉੱਤੇ ਜਿਨ੍ਹਾਂ ਨੇ ਜਿਹੜਾ ਵਾ
ਵੇਖੋ ਜੀ, ਇਹਨਾਂ ਦੇ ਕਰਕੇ ਹੀ ਅਸੀਂ ਅੱਜ ਆਪਣੀਆਂ ਡਿਊਟੀਆਂ ਕਰ ਰਹੇ ਨੇ। ਜੇ ਇਹ ਨਾ ਹੁੰਦੇ ਤੇ ਹੋ ਸਕਦਾ ਇੱਥੇ ਦਾ ਮਾਹੌਲ ਹੋਰ ਹੁੰਦਾ, ਤੇ ਇਹਨਾਂ ਦੇ ਕਰਕੇ ਹੀ ਸਾਰਾ ਕੁਛ ਆ ਤੇ ਅਸੀਂ ਆਪਣੇ ਘਰ 'ਚ ਸੁਰੱਖਿਅਤ ਜੀ ਰਹੇ ਹਾਂ ਜੀ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ?
ਨੌਜਵਾਨਾਂ ਨੂੰ ਇਹੋ ਅਪੀਲ ਕਰਾਂਗੇ ਕਿ ਇਹਨਾਂ ਦੇ ਜੋ ਇਹਨਾਂ ਨੇ ਸਿੱਖਿਆ ਸਾਨੂੰ ਦਿੱਤੀ ਹੈ, ਉਹਨਾਂ ਦੇ ਨਾਲ ਰਲ ਮਿਲ ਕੇ ਤੇ ਵੱਧ ਤੋਂ ਵੱਧ ਤਰੱਕੀਆਂ ਕਰਨ ਤੇ ਵੱਧ ਤੋਂ ਵੱਧ ਪੜ੍ਹਾਈ ਲਿਖਾਈ ਕਰਕੇ ਵੱਧ ਤੋਂ ਵੱਧ ਯੋਗਦਾਨ ਦੇਣ।